ਜਿਹੜਾ ਦਰਖਤ ਗਹਿਰਾ ਨਹੀਂ ਉੱਪਰ ਖੜਾ ਹੈ, ਉਹਨੂੰ ਫਿਰ ਦੋ ਟੋਟੇ ਕਰ ਜਾਂਦਾ ਹਨੇਰ। ਇਹ ਦੁਨਿਆਵੀ ਮਾਇਆ ਹੈ, ਵਿਕਾਰਾਂ ਦੀ, ਲੋਭ ਲਾਲਚ ਦੁਨੀਆ, ਇਹ ਹਨੇਰੀ ਬੜੀ ਤੇਜ਼ ਹੈ। ਜੇ ਤੇ ਕੋਈ ਗਹਿਰਾ ਬੈਠਾ ਵਾ ਪਕੜ ਕਰਕੇ ਤੇ ਉਹ ਬਚੂਗਾ, ਨਹੀਂ ਤੇ ਨਹੀਂ। ਆਖੋ ਸਤਨਾਮ ਸ੍ਰੀ। ਦੋ ਗੱਲਾਂ ਕਹਿ ਕੇ ਮਿੰਟ ਆਪਣੇ ਕੋਲ ਗਿਣਤੀ ਦੇ ਆ। ਬਾਬਾ ਜੀ ਨੇ ਕਿਹਾ, ਕਹਿੰਦੇ ਪਾਣੀ ਮਾਹੇ ਦੇਖ ਮੁਖ ਜੈਸਾ, ਕਹਿੰਦੇ ਪਾਣੀ ਦੇ ਵਿੱਚ ਜਿੱਦਾਂ ਮੂੰਹ ਵੇਖਿਆ ਨਾ, ਏਦਾਂ ਹੀ ਰੱਬ ਨੂੰ ਵੇਖ ਲਈਦਾ, ਪਰ ਪਾਣੀ ਨਿਰਮਲ ਚਾਹੀਦਾ। ਤੇ ਅੰਦਰ ਆਪਣਾ ਜਿੱਦਣ ਨਿਰਮਲ ਹੋ ਗਿਆ, ਕਰਮ ਇੰਦਰੇ ਗਿਆਨ ਇੰਦਰੇ, ਓਨਾ ਚਿਰ ਗੱਲ ਨਹੀਂ ਬਣਨੀ। ਭਰੀਐ ਮਤ ਪਾਪਾਂ ਕੈ ਉਹ ਧੋਪੈ। ਤੇ ਮੈਂ ਮਹਾਂਪੁਰਖਾਂ ਦੀ ਹਾਜ਼ਰੀ ਲਵਾ ਰਿਹਾ ਸੀ, ਉਹ ਕਿੱਦਾਂ ਸਮਝਾਉਂਦੇ ਹੁੰਦੇ ਸੀ, ਉਹਨਾਂ ਸਾਰਿਆਂ ਨੂੰ ਪੜ੍ਹਾਉਣਾ, ਮਨ ਆਪਣੇ ਤੇ ਬੁਰਾ ਮਿਟਾਨਾ, ਮਨ ਆਪਣੇ ਤੇ ਬੁਰਾ ਮਿਟਾਨਾ। ਪੜ੍ਹੋ ਸਾਰੇ। ਮਨ ਆਪਣੇ ਤੇ ਬੁਰਾ ਮਿਟਾਨਾ, ਮਨ ਆਪਣੇ ਤੇ ਬੁਰਾ ਮਿਟਾਨਾ, ਮਨ ਆਪਣੇ। ਕਾਫੀ ਵਾਰੀ ਮਹਾਂਪੁਰਖ ਇਹ ਪੰਕਤੀ ਗਾ ਰਹੇ ਆ ਤੇ ਕਿਸੇ ਸਿੰਘ ਨੇ ਆਖਿਆ, ਮਹਾਰਾਜ ਮਨ ਦੀ ਬੁਰਿਆਈ ਕੀ ਹੁੰਦੀ ਆ? ਮਨ ਦੀ ਬੁਰਿਆਈ, ਪਹਿਲਾਂ ਮਨ 'ਚ ਬੁਰਿਆਈ ਆਉਂਦੀ ਤੇ ਫਿਰ ਅੱਗੇ ਸਰੀਰ ਤੁਰਦਾ ਜੇ। ਪਹਿਲਾਂ ਮਨ 'ਚ ਚੰਗਿਆਈ ਆਉਂਦੀ ਹੈ। ਹੁਣ ਤੁਹਾਡੇ 'ਚ ਕਈ ਰੂਹਾਂ ਦੇ ਮਨ 'ਚ ਚੰਗਿਆਈ ਆਈ ਵੀ ਆਪਾਂ ਟਾਹਲੀ ਸਾਹਿਬ ਜਾਣਾ, ਆਖੋ ਸਤਿਨਾਮ। ਪਹਿਲਾਂ ਵਿਚਾਰ ਆਇਆ ਨਾ ਅੰਦਰ, ਤੇ ਫਿਰ ਤੁਸੀਂ ਇਸ਼ਨਾਨ ਕੀਤਾ, ਫਿਰ ਗੱਡੀ ਸਟਾਰਟ ਕੀਤੀ, ਫਿਰ ਅੰਦਰ ਵਿਚਾਰ ਆਇਆ ਵੀ ਭਾਂਡਿਆਂ ਦੀ ਸੇਵਾ ਕਰਾਂ ਇੱਕ ਘੰਟਾ ਜੂਠੇ, ਫਿਰ ਵਿਚਾਰ ਆਇਆ ਵੀ ਸੰਗਤ ਨੂੰ ਵਰਤਾਵਾਂ, ਫਿਰ ਵਿਚਾਰ ਆਇਆ ਜੋੜੇ ਝਾੜਾਂ। ਇਹ ਚੰਗਿਆਈ ਹੈ। ਇਦਾਂ ਹੀ ਮਹਾਂਪੁਰਖ ਕਹਿੰਦੇ ਮਨ ਦੀ ਅਵਸਥਾ ਸਾਰੀ ਗੁਰਬਾਣੀ ਮਨ ਤੇ, ਤਨ ਬਾਅਦ ਚ, ਇਹ ਤੇ ਮਿੱਟੀ ਹੈ ਨਾ। ਇੱਕ ਸ਼ਲੋਕ ਇੰਨਾ ਪਿਆਰਾ ਕਹਿ ਕੇ ਸਮਾਪਤੀ ਹੈ। ਤੇ ਇੱਕ ਰੂਹ ਨੇ ਆਖਿਆ, ਕਹਿੰਦੇ ਬਾਬਾ ਜੀ ਮਨ ਦਾ ਬੁਰਾ ਕੀ ਹੁੰਦਾ? ਤੇ ਬਾਬਾ ਜੀ ਨੇ ਫਿਰ ਜੁਗਤੀ ਨਾਲ ਸਮਝਾਇਆ, ਕਹਿੰਦੇ ਇੱਕ ਬੁੱਢੀ ਮਾਂ, ਧਿਆਨ ਦਿਓ ਜੀ, ਬੜੀ ਸਿੱਖੀ ਡੂੰਘੀ ਤੇ ਔਖੀ ਹੈ, ਚਲੋ ਤਰਲਾ ਜਿਹਾ ਮਹਾਰਾਜ ਨੇ ਰੱਖਿਆ ਵੀ ਆਪਾਂ ਰੋਜੀ ਰੋਟੀ ਖਾਈ ਜਾਂਦੇ ਆ, ਇਹ ਮਾਰਗ ਬੜਾ ਮਹਿੰਗਾ। ਕਹਿੰਦੇ ਇੱਕ ਬੁੱਢੀ ਮਾਂ ਤੇ ਉਹਦੀ ਜਵਾਨ ਬੇਟੀ ਤੁਰੇ ਜਾ ਰਹੇ ਆ। ਚੇਤੇ ਰੱਖਿਓ, ਮਨ ਆਪਣੇ ਤੇ ਬੁਰਾ ਮਿਟਾਨਾ। ਤੇ ਉਹ ਦੋਨੋਂ ਰਸਤੇ 'ਚ ਤੁਰੇ ਜਾ ਰਹੇ ਐ ਤੇ ਬੱਚੀ ਕਹਿਣ ਲੱਗੀ, ਮਾਂ ਮੈਂ ਥੱਕ ਗਈ ਹਾਂ, ਮੈਥੋਂ ਹੋਰ ਨਹੀਂ ਤੁਰ ਹੁੰਦਾ। ਤੇ ਉਹ ਬਜ਼ੁਰਗ ਮਾਤਾ ਮੱਥੇ ਤੇ ਹੱਥ ਰੱਖ ਕੇ ਦੂਰ ਤੱਕ ਵੇਂਹਦੀ ਹੈ ਵੀ ਕੋਈ ਸਾਧਨ ਨਹੀਂ ਹੈਗਾ ਜਿਹਦੇ ਉੱਤੇ ਆਪਾਂ ਬੈਠੀਏ। ਅਜੇ ਮਨ ਦੇ ਵਿੱਚ ਵਿਚਾਰ ਚੱਲ ਰਹੀ ਹੈ ਤੇ ਇੰਨੇ ਚਿਰ ਨੂੰ ਇੱਕ ਆਦਮੀ ਘੋੜੀ ਤੇ ਸਵਾਰ ਹੋਇਆ, ਉਹਨਾਂ ਦੇ ਕੋਲੋਂ ਲੰਘਣ ਲੱਗਾ।
ਬੜੀ ਸੂਖਮ ਹੈ ਸਿੱਖੀ। ਤੇ ਜਦੋਂ ਲੰਘਣ ਲੱਗਾ ਤੇ ਉਹ ਬੁੱਢੀ ਮਾਤਾ ਕਹਿੰਦੀ, ਵੇ ਪੁੱਤ, ਵੇ ਤੇਰਾ ਭਲਾ ਹੋਊਗਾ, ਮੇਰੀ ਬੇਟੀ ਨੂੰ ਆਪਣੀ ਘੋੜੀ ਤੇ ਬਿਠਾ ਲੈ, ਇਹ ਥੱਕ ਗਈ ਆ ਤੇ ਮੈਂ ਤੁਰ ਕੇ ਤੁਰੀ ਜਾਨੀ ਐ। ਤੇ ਉਹਨੇ ਫਟਾਫਟ, ਅਜੇ ਉਹਦਾ ਮਨ ਜਿਹੜਾ ਨਿਰਮਲ ਸੀ, ਫਟਾਫਟ ਕਹਿੰਦਾ, ਮਾਤਾ ਤੈਨੂੰ ਮੱਤ ਨਹੀਂ ਹੈਗੀ ਕਿ ਜਵਾਨ ਬੱਚੀ ਕਿਸੇ ਦੇ ਨਾਲ ਬਿਠਾਈ ਦੀ ਨਹੀਂ, ਆਖੋ ਸਤਨਾਮ। ਹੈ ਤੇਰਾ ਮੇਰਾ ਕੀ ਮੇਲ, ਮੈਂ ਘੋੜੀ ਤੇ ਆ, ਤੂੰ ਤੁਰ ਗਿਆ, ਮੈਂ ਨਹੀਂ ਬਿਠਾਉਣਾ। ਕਹਿੰਦੀ ਚਲੋ ਠੀਕ ਹੈ। ਹੁਣ ਉਹ 10 ਕਦਮ ਅੱਗੇ ਚਲੇ ਗਿਆ ਤੇ ਉਹਦੇ ਮਨ ਦੇ ਵਿੱਚ ਬੁਰਾ ਚਿਤਵਾ, ਬੁਰਿਆਈ ਜਨਮ ਲੈ ਗਈ। ਕਹਿੰਦਾ ਕਿੱਡਾ ਮੂਰਖ ਹੈ ਤੂੰ, ਬੱਚੇ ਤੇਰੇ ਦੀ ਉਮਰ ਜਵਾਨੀ ਤੋਂ ਟੱਪਣ ਡਈ ਹੈ, ਕੋਈ ਉਹਨੂੰ ਰਿਸ਼ਤਾ ਨਹੀਂ ਲੱਭਣ ਦਿਆ, ਸਾਰੇ ਜਵਾਬ ਦਿੰਦੇ ਐ, ਤੇ ਤੂੰ ਦੂਰ ਪ੍ਰਦੇਸ਼ ਆਇਆ ਏ ਤੇ ਏਡੀ ਸੋਹਣੀ ਸੁਨੱਖੀ ਬੱਚੀ, ਇੰਨੀ ਹੋਣਹਾਰ ਸੂਰਤ, ਤੈਨੂੰ ਮੌਕਾ ਮਿਲਿਆ ਤੇ ਤੂੰ ਗਵਾ ਲਿਆ। ਉਹਨੂੰ ਮਗਰ ਬਿਠਾਉਂਦਾ ਤੇ ਬੀਬੀ ਨੇ ਤੇਰੇ ਨਾਲ ਕਿੱਥੋਂ ਰਲਣਾ ਸੀ, ਲੈ ਕੇ ਅੱਡੀ ਮਾਰ ਕੇ ਉਹ ਜਾਂਦਾ, ਘੋੜੀ ਵਾਪਸ ਮੋੜੀ। ਹੁਣ ਇੰਨੇ ਚਿਰ ਨੂੰ ਉਹਦੇ ਅੰਦਰ ਬੁਰਿਆਈ ਨੇ ਜਨਮ ਲੈ ਲਿਆ। ਅੱਗੇ ਜਾ ਕੇ ਉਹਨੇ ਵਾਪਸ ਮੋੜ ਲਿਆ ਵੀ ਦੁਬਾਰਾ ਜਾਣਾ ਏ। ਇੱਧਰ ਉਸ ਮਾਈ ਦੇ ਅੰਦਰ ਚੰਗਿਆਈ ਨੇ ਜਨਮ ਲੈ ਲਿਆ। ਕਹਿੰਦੀ ਕਿੱਡੀ ਮੱਤ ਮਾਰੀ ਮੇਰੀ, ਹੈ ਅਣਜਾਣ ਬੰਦੇ ਨਾਲ ਆਪਣੀ ਇੱਜ਼ਤ ਬਿਠਾ ਕੇ ਜੇ ਕਿਧਰੇ ਲੈ ਜਾਂਦਾ ਮੈਂ ਲੁੱਟੀ ਜਾਂਦੀ। ਉਹ ਫਿਰ ਵਾਪਸ ਆਇਆ ਤੇ ਆ ਕੇ ਕਹਿੰਦਾ, ਮਾਤਾ ਜੀ ਮੈਨੂੰ ਮਾਫ ਕਰਿਓ, ਕਿਉਂਕਿ ਕਈ ਵਾਰੀ ਨਾ ਬੰਦੇ ਦਾ ਅੰਦਰ ਉਹ ਨਹੀਂ ਹੁੰਦਾ ਜੋ ਬਾਹਰੋਂ ਦੀਂਹਦਾ। ਇਹਨੂੰ ਮਹਾਰਾਜ ਦੀ ਗੁਰਬਾਣੀ ਨੂੰ ਆਪਾਂ ਜਿਵੇਂ ਜਿਵੇਂ ਸਹਿਜ ਪਾਠ ਕਰਾਂਗੇ ਇਕੱਲੇ ਬਹਿ ਕੇ, ਮਸਲੇ ਡੂੰਘੇ ਇੱਥੋਂ ਵਾਲੇ ਨਹੀਂ, ਆਖੋ ਵਾਹਿਗੁਰੂ। ਇੱਥੇ ਤਾਂ ਮਹਾਰਾਜ ਜੋ ਭਾਉਂਦਾ ਆਪੇ ਸੇਵਾ ਲੈ ਲੈਂਦੇ। ਹੁਣ ਮੇਰਾ ਵਿਸ਼ਾ ਤੇ ਮੈਂ ਕਿਹਾ ਸੀ ਵੀ ਮੈਂ ਸਾਂਝ ਪਾਉਂਗਾ ਚਾਰ ਪਿਆਲਿਆਂ ਦੀ, ਉਧਰ ਜਾਇਆ ਹੀ ਨਹੀਂ ਗਿਆ, ਇੱਧਰ ਦੀ ਮਹਾਰਾਜ ਨੇ ਸੇਵਾ ਲੈ ਲਈ, ਆਖੋ ਸਤਨਾਮ। ਤੇ ਉਹ ਕਹਿਣ ਲੱਗਾ, ਮਾਤਾ ਜੀ ਮੈਨੂੰ ਮਾਫ ਕਰਿਓ, ਬਾਹਰੋਂ ਮੈਨੂੰ ਤਰਸ ਆ ਗਿਆ ਵੀ ਤੁਸੀਂ ਕਿੱਥੇ ਤੁਰੇ ਜਾਓਗੇ ਤੇ ਮੈਂ ਉੱਥੋਂ ਮੁੜ ਕੇ ਆਇਆ ਏ, ਤੇ ਲਿਆਓ ਮੈਂ ਬੱਚੀ ਨੂੰ ਬਿਠਾਵਾਂ। ਤੇ ਮਾਈ ਹੱਸ ਪਈ, ਕਹਿੰਦੀ ਪੁੱਤ ਜਿਹਨੇ ਤੈਨੂੰ ਪੜ੍ਹਾਇਆ ਉਹਨੇ ਮੈਨੂੰ ਵੀ ਪੜ੍ਹਾਤਾ। ਗੱਜ ਕੇ ਆਖੋ ਸਤਨਾਮ ਸ੍ਰੀ। ਕਹਿੰਦੀ ਜਿਹਨੇ ਤੈਨੂੰ ਪੜ੍ਹਾਇਆ ਉਹਨੇ ਮੈਨੂੰ ਵੀ ਪੜ੍ਹਾਇਆ ਏ। ਕਹਿੰਦਾ ਕੀ? ਕਹਿੰਦੀ ਬਸ ਇੰਨੀ ਇੱਕ ਗੱਲ ਹੈ, ਤੇਰੇ ਮਨ 'ਚ ਵਿਚਾਰ ਆਇਆ, ਪਹਿਲਾਂ ਤੂੰ ਸਹੀ ਸੀ, ਜਦੋਂ ਤੂੰ ਮੇਰੇ ਕੋਲੋਂ ਲੰਘਿਆ ਉਦੋਂ ਤੇਰਾ ਬਿਲਕੁਲ ਅੰਦਰ ਪਵਿੱਤਰ ਸੀ, ਪਰ ਉਹ 10 ਕਦਮਾਂ ਤੇ ਤੇਰੇ ਅੰਦਰ ਮੈਲ ਆਈ ਤੇ ਤੂੰ ਵਾਪਸ ਆਇਆ। ਓਨੇ ਚਿਰ ਨੂੰ ਮੇਰੇ ਮਾਲਕ ਨੇ ਵੀ ਮੈਨੂੰ ਸੋਝੀ ਦੇਤੀ ਵੀ ਇਹ ਕਮਲ ਮਾਰਨ ਲੱਗੀ ਸੈ। ਇਸ ਤਰ੍ਹਾਂ ਮਹਾਂਪੁਰਖਾਂ ਪੰਕਤੀ ਨੂੰ ਸਮਝਾਇਆ, ਮਨ ਆਪਣੇ ਤੇ ਬੁਰਾ ਮਿਟਾਨਾ, ਮਿੰਟ ਮਿੰਟ ਸੈਕਿੰਡ ਸੈਕਿੰਡ ਤੇ ਬੁਰਿਆਈ ਆਉਂਦੀ ਇਹਦੇ 'ਚ। ਕਈ ਵਾਰੀ ਨਾ ਅਸੀਂ ਸਟੇਜਾਂ ਤੇ ਹੁੰਦੇ, ਮੰਨ ਲਓ ਕਥਾ ਹੀ ਕਰਨੀ, ਸਾਹਮਣੇ ਕੋਈ ਸਾਡੇ ਤੋਂ ਵਧੀਆ ਬੁਲਾਰਾ ਲੱਗਾ ਨਾ, ਜਿਹਦਾ ਨਾਮ ਹੈ, ਤੇ ਕਈ ਵਾਰੀ ਬੁਰਿਆਈ ਇੱਥੇ ਵੀ ਆ ਜਾਂਦੀ ਹੈ ਕਿ ਇਹ ਭੂਏ ਚੜ੍ਹੇ ਆ, ਇਹੋ ਹੀ ਅੱਗੇ ਹੁੰਦੇ ਆ, ਸਾਨੂੰ ਤੇ ਟਾਈਮ ਆ ਗਈ ਨਾ। ਬੜਾ ਬਰੀਕ ਰਸਤਾ ਵਾ ਭਾਈ ਇਹ। ਹੁਣ ਆਮ ਸਾਧੂ ਸੰਤ ਜਿਹੜੀ ਬੰਦਗੀ ਵਾਲੇ, ਉਹਨਾਂ ਨੂੰ ਤੇ ਕੋਈ ਫਰਕ ਨਹੀਂ ਪੈਂਦਾ, ਤੈਸਾ ਮਾਣ ਆ। ਬਾਣੀ ਕਹਿੰਦੀ ਭਾਵੇਂ ਸਿਰ 'ਚ ਸਵਾਹ ਦਾ ਕੋਈ ਟੋਕਰਾ ਪਾ ਜੇ ਤੇ ਭਾਵੇਂ ਡਾਲਰਾਂ ਦਾ ਹਾਰ ਮਹਾਂਪੁਰਖਾਂ ਨੂੰ ਪਾ ਜੇ, ਉਹ ਹੱਸੀ ਜਾਂਦੇ ਆ। ਤੇ ਜਿਹੜਾ ਮੇਰੇ ਵਰਗਾ ਛੋਟੇ ਦਿਲ ਵਾਲਾ ਹੁੰਦਾ ਏ, ਉਹਨੂੰ ਜੇ ਕਿਸੇ ਨੇ ਚਾਰ ਸ਼ਬਦ ਕਿਤੇ ਕੜਵੇ ਕਹਤੇ ਤੇ ਉਹਨੇ ਕਹਿਣਾ ਅੱਜ ਤੋਂ ਬਾਅਦ ਆਪਾਂ ਇਹਨੂੰ ਬੁਲਾਉਣਾ ਹੀ ਨਹੀਂ, ਆਖੋ ਸਰ ਆਪਾਂ ਇਹਦੇ ਮੱਥੇ ਨਹੀਂ ਲੱਗਣਾ। ਉੱਥੋਂ ਪਤਾ ਲੱਗਦਾ ਵੀ ਅੰਦਰ ਅਜੇ ਪਹੁੰਚਿਆ ਨਹੀਂ, ਛੋਟਾ ਵਾ। ਇਹ ਸੰਸਾਰ ਲੰਮਾ ਚੌੜਾ ਏ, ਇਹਦੇ ਵਿੱਚ ਬੜਾ ਕੁਝ ਹੈ। ਸੋ ਮੈਂ ਆਪਣੇ ਵਿਸ਼ੇ ਨੂੰ ਇੱਥੇ ਵਿਸ਼ਰਾਮ ਦੇਵਾਂ। ਬੜਾ ਪਿਆਰ ਆਪ ਸੰਗਤਾਂ ਮਹਾਂਪੁਰਖਾਂ ਦਿੱਤਾ ਏ। ਸੋ ਤਰੀਕਾ ਏ, ਵਿਦਵਾਨ ਆਪਣੇ ਤਰੀਕੇ ਨਾਲ ਸਮਝਾਉਂਦਾ ਤੇ ਸਾਧੂ। ਹੁਣ ਆਹ ਜਿਹੜੀ ਤੁਸੀਂ ਹੁਣੇ ਗੱਲ ਸੁਣੀ ਹੈ, ਕਿੰਨੀ ਪਕੜ ਵਿੱਚ ਆਈ, ਮੈਂ ਵੀ ਸੁਣੀ ਸੀ, ਪਤਾ ਕਿੱਥੋਂ? ਸਨਮਾਨਯੋਗ ਮਹਾਂਪੁਰਖ ਬਾਬਾ ਜਗਜੀਤ ਸਿੰਘ ਜੀ ਹਰਖੋਵਾਲ ਵਾਲੇ, ਜਿਨ੍ਹਾਂ ਜੀਵਨ ਕਮਾਇਆ, ਪੰਡਤ ਜੀ ਆਪਾਂ ਕਹਿੰਦੇ ਆ, ਤੇ ਉਹ ਚੰਗਿਆਈ ਮੈਂ ਉਹਨਾਂ ਤੋਂ ਲਿਆ ਕੇ ਕਿੰਨੇ ਸੌ ਸੰਗਤਾਂ 'ਚ ਵੰਡਤੀ ਜੇ।
ਵਾਹਿਗੁਰੂ,
ਇਹਨੂੰ ਵੀ ਮਹਾਰਾਜ ਕਹਿੰਦੇ ਦਾਨ, ਚੰਗੀ ਚੀਜ਼ ਕਿਤੇ ਉਹ ਸੁਣਨੀ ਪੜ੍ਹਨੀ ਤੇ ਉਹਨੂੰ ਅਗਾੜੀ ਸੰਗਤ ਵਿੱਚ। ਤੇ ਹੁਣ ਇਹ ਤੁਸੀਂ ਪੱਕਾ ਯਾਦ ਰੱਖੋਗੇ ਇਸ ਗੱਲ ਨੂੰ, ਜ਼ਿੰਦਗੀ 'ਚ ਕਿਤੇ ਵੀ ਤੁਹਾਡੇ ਅੰਦਰ ਬੁਰਿਆਈ ਆਊ ਤੇ ਤੁਹਾਨੂੰ ਫਟਾਫਟ ਟਾਹਲੀ ਸਾਹਿਬ ਯਾਦ ਆ ਜਾਣਾ ਵੀ ਇਹ ਕਥਾ ਸੁਣੀ ਸੀ ਵੀ ਨਹੀਂ ਭਾਈ ਇਹੋ ਜਿਹਾ ਮਨ 'ਚ।
ਵੰਡ ਦੇਣਾ।
ਹੁਣ ਮਨ ਦੀ ਬੁਰਿਆਈ ਹੈ, ਆਖੋ ਸਤਨਾਮ ਸ੍ਰੀ। ਮਨ ਦੀ ਬੁਰਿਆਈ ਲਿਖੀ ਜਾਂਦੀ ਹੈ। ਹੁਣ ਭੈਣ ਸਾਹਮਣੇ ਬੈਠੀ ਹੈ, ਮੇਰੇ ਅੰਦਰ ਇਹਦੇ ਪ੍ਰਤੀ, ਇਹਦੇ ਸਰੂਪ ਪ੍ਰਤੀ ਕੁਝ ਚਿੱਤਰ ਤਿਆਰ ਹੋ ਗਿਆ। ਨਾ ਤੇ ਬਾਬਾ ਜੀ ਨੂੰ ਪਤਾ, ਨਾ ਉਹਨਾਂ ਨੂੰ ਪਤਾ, ਨਾ ਬਾਬਾ ਜੀ ਨੂੰ ਪਤਾ ਵੀ ਮੇਰੇ ਅੰਦਰ ਇਹਨਾਂ ਪ੍ਰਤੀ ਕੀ ਵਿਚਾਰ ਪੈਦਾ ਹੋਈ। ਤੁਹਾਨੂੰ ਕਿਸੇ ਨੂੰ ਨਹੀਂ ਪਤਾ ਹੈ ਨਾ ਕਿੰਨੀਆਂ ਭੈਣਾਂ ਸੰਗਤ ਬੈਠੀ, ਪਰ ਜਿਹੜੀ ਮੇਰੇ ਅੰਦਰ ਤਿਆਰ ਹੋਈ ਬਾਪੂ ਨੂੰ ਪਤਾ। ਉਹਨੂੰ ਕਹਿੰਦੇ ਆ ਚਿੱਤਰ ਗੁਪਤ। ਜਿਹੜਾ ਆਪਣੇ ਅੰਦਰ ਚਿੱਤਰ ਬਣਿਆ ਨਾ, ਜਿੰਨਾ ਚਿਰ ਆਪਾਂ ਜੀਣਾ ਵਾ ਕੋਈ 40-50 ਸਾਲ, ਉਹ ਗੁਪਤ ਹੈ। ਹੁਣ ਮੈਨੂੰ ਪਤਾ ਹੈ ਮੈਂ ਕਿੰਨੀਆਂ ਚੋਰੀਆਂ ਕੀਤੀਆਂ, ਕਿੰਨੀ ਚੁਗਲੀ ਕੀਤੀ, ਕਿੰਨੀ ਚੋਰੀ ਕੀਤੀ, ਕਿੰਨੀ ਨਿੰਦਿਆ ਕੀਤੀ, ਕਿੰਨੇ ਬੰਦਿਆਂ ਦਾ ਮਨ ਦਾ ਕੰਮ ਖਰਾਬ ਕੀਤਾ, ਇਹ ਮੈਨੂੰ ਪਤਾ। ਤੁਹਾਨੂੰ ਕਿਸੇ ਨੂੰ ਨਹੀਂ ਪਤਾ। ਤੁਸੀਂ ਭਾਈ ਸਾਹਿਬ ਬੜੇ ਪਿਆਰੇ ਹੈ, ਪਰ ਮੇਰੇ ਗੁਰੂ ਸਾਹਿਬ ਚੌਰ ਸਾਹਿਬ ਹੋ ਰਿਹਾ, ਭੂਲੀ ਮਾਲਣੀ ਹੈ ਉਹ ਸਤਿਗੁਰ ਜਾਗਦਾ ਹੈ। ਉਹ ਚਿੱਤਰ ਬੰਦੇ ਦੇ ਅੰਦਰ ਨਕਸ਼ਾ ਪੂਰੀ ਫਿਲਮ ਬਣੀ ਆ, ਤੇ ਜਿੱਦਣ ਆਪਣੀ ਡੈਥ ਹੋਣੀ, ਸੰਸਕਾਰ ਹੋਣਾ, ਤੇ ਉਹ ਚਿੱਤਰ ਜਿਹੜਾ ਗੁਪਤ ਤੋਂ ਪ੍ਰਗਟ ਹੋ ਜਾਣਾ। ਉਹ ਫਿਲਮ ਅਨੁਸਾਰ ਫਿਰ ਆਪਣੀ ਮਹਾਰਾਜ ਨੇ ਪਹਿਰਾ ਲਾਉਣਾ। ਹੁਣ ਕੁੱਤੇ ਬਣਾਉਣਾ, ਸੂਰ ਬਣਾਉਣਾ, ਕਿੱਧਰ ਨੂੰ ਭੇਜਣਾ ਹੈ, ਕੂਕਰਾ ਹੈ, ਸੂਕਰਾ ਹੈ, ਗਰਦਪ ਹੈ, ਕਾਕਾ ਹੈ, ਸਰਪਣ ਹੈ, ਤੁਲ ਖਲ ਹੈ, ਇਹ ਸਭ 84 ਦਾ ਗੇੜਾ ਏ। ਤੇ ਭਾਈ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਤੇ ਜਿੰਨਾ ਚਿਰ ਸੱਚ ਦਾ ਪਿਆਲਾ ਏ, ਸੱਚ ਸੁਣਿਆ ਤੁਸੀਂ, ਗਿਆਨੀ ਜੀ ਪੰਜ ਪਿਆਲਿਆਂ ਦੀ ਗੱਲ ਕਰ ਗਏ, ਮੈਂ ਸੂਖਮ ਜਿਹਾ ਦੱਸਦਾ। ਪਹਿਲਾ ਪਿਆਲਾ ਸੱਚ ਦਾ ਏ। ਜਦੋਂ ਬੰਦਾ ਸੱਚ ਨਾਲ ਜੁੜਦਾ ਨਾ, ਸੱਚ ਕੀ? ਗੁਰੂ ਗ੍ਰੰਥ ਸਾਹਿਬ, ਹੋਰ ਕੁਝ ਨਹੀਂ ਦੁਨੀਆ ਤੇ। ਰੱਬ ਦੇ ਪਿਆਰੇ ਵੀ ਇੱਚੋਂ ਹੀ ਪਾਠ ਕਰਦੇ, ਇੱਚੋਂ ਹੀ ਸ਼ਬਦ ਸੰਗਤਾਂ ਨੂੰ ਸੁਣਾਉਂਦੇ ਆ। ਸੱਚ ਨਾਲ ਜੁੜੋਗੇ ਤੇ ਸੰਤੋਖ ਆ ਜਾਏਗਾ। ਬੋਲੋ ਵਾਹਿਗੁਰੂ। ਸੰਤੋਖੀ ਹੋ ਜਾਓਗੇ ਤੇ ਦਇਆ ਆਉਣੀ ਸ਼ੁਰੂ ਹੋਊਗੀ। ਬੋਲੋ ਸਤਨਾਮ ਸ੍ਰੀ। ਜਦੋਂ ਬੰਦਾ ਸੰਤੋਖੀ ਹੁੰਦਾ ਤੇ ਉਹ ਆਪਣੇ ਬਟੂਏ ਚੋਂ 500 ਰੁਪਇਆ ਕੱਢ ਕੇ ਜਥੇ ਨੂੰ ਦਿੰਦਾ। ਕਿਉਂ ਭਾਈ ਸਾਹਿਬ? ਭਾਈ ਬਗੀਚਾ ਸੁਹਾਸਦੇ ਆ। ਹੁਣ ਜਿੰਨੇ ਜਥੇ, ਜੇ ਕਿਸੇ ਨੂੰ ਦਇਆ ਆਊਗੀ ਤੇ 500 ਰੁਪਇਆ ਜਥੇ ਨੂੰ ਦਊਗਾ, ਨਹੀਂ ਤੇ ਕਈ ਵਾਰੀ ਏਦਾਂ ਵੀ ਹੁੰਦਾ ਵਾ, ਜਿੱਥੇ ਨੀਤ 'ਚ ਮੈਲ ਆ ਜੀ ਆ, ਪਿੱਛੇ ਜੇ ਕਿਸੇ ਨੇ ਦੋ 500 ਦੇ ਨਕਲੀ ਰੱਖ ਕੇ ਤੇ ਟੁੱਟੇ ਲੈ ਗਿਆ ਹੈ। ਏਦਾਂ ਦੀਆਂ ਫੌਜਾਂ ਵੀ ਮਿਲ ਜਾਂਦੀਆਂ ਵੀ ਨਕਲੀ ਨੋਟ ਇਕੱਠਾ ਕਰਕੇ ਰੱਖਿਆ 500 ਦਾ ਤੇ 450 ਕੇ ਗੱਲ ਹੈ। ਸੋ ਮਹਾਰਾਜ ਕਹਿੰਦੇ ਜਿੰਨਾ ਚਿਰ ਸੱਚ ਨਹੀਂ ਪਤਾ ਲੱਗਦਾ ਸੰਤੋਖ ਨਹੀਂ ਆਉਣਾ, ਜਿੰਨਾ ਚਿਰ ਸੰਤੋਖ ਨਹੀਂ ਆਉਂਦਾ ਓਨਾ ਚਿਰ ਦਇਆ ਕਦੇ ਨਹੀਂ ਆਉਣੀ, ਕਦੇ ਨਹੀਂ ਆਉਣੀ ਦਇਆ। ਇਹ ਸੱਚਾਈ। ਤੇ ਜਿੰਨਾ ਚਿਰ ਦਇਆ ਨਹੀਂ ਆਉਂਦੀ ਧਰਮੀ ਨਹੀਂ ਬਣਿਆ ਜਾਣਾ। ਲਿਖ ਲਓ, ਗੁਰੂ ਨਾਨਕ ਸਾਹਿਬ ਸੱਚ ਦਾ ਪਿਆਲਾ ਲੈ ਕੇ ਤੁਰੇ, ਗੁਰੂ ਅੰਗਦ ਸਾਹਿਬ ਸੰਤੋਖ ਦਾ ਤੇ ਗੁਰੂ ਅਮਰਦਾਸ 22 ਪ੍ਰਚਾਰਕ 52 ਪੀੜ੍ਹੇ ਗੋਇੰਦਵਾਲ ਦਇਆ ਸ਼ੁਰੂ ਕਰਤੀ, ਭੁੱਖੇ ਨੂੰ ਰੋਟੀ। ਬਾਬਾ ਟਾਹਲੀ ਸਾਹਿਬ ਮਹਾਂਪੁਰਖ ਫ੍ਰੀ ਦਵਾਈਆਂ ਦਿੰਦੇ ਰਹੇ। ਗਰੀਬ ਕਿੱਥੋਂ ਦਵਾਈ ਲੈ ਲੂ 7-8 ਹਜ਼ਾਰ ਦੀ? ਆਖੋ ਸਤਨਾਮ। ਦਇਆ ਆਈ ਨਾ, ਨਾਮ ਹੀ ਦਇਆ ਸੀ ਉਹਨਾਂ ਦਾ। ਤੇ ਦਇਆ ਤੋਂ ਬਾਅਦ ਧਰਮ ਕੀ ਹੈ? ਭਾਂਡੇ ਮਾਂਜਣੇ, ਜੋੜੇ ਝਾੜਨੇ, ਚੌਰ ਸਾਹਿਬ ਕਰਨਾ, ਟੋਕਰੀ ਢੋਣੀ ਤੇ ਨਿਤਨੇਮ। ਇਹ ਪਿਆਲਾ ਪੀਤਾ ਗੁਰੂ ਰਾਮਦਾਸ ਮਹਾਰਾਜ ਨੇ 21 ਸਾਲ ਗੋਇੰਦਵਾਲ ਸਾਹਿਬ। ਤੇ ਪੰਜਵਾਂ ਧੀਰਜ ਦਾ ਪਿਆਲਾ ਉਹ ਪੰਜਵੇਂ ਪਾਤਸ਼ਾਹ ਪੀ ਗਏ। ਸਾਰੇ ਤੱਤੇ ਇਕੱਠੇ ਹੋਏ ਸੀ ਮਹਾਰਾਜ ਨੂੰ ਤਪਾਉਣ ਵਾਸਤੇ। ਮਹਾਰਾਜ ਸਾਹਿਬ ਹੱਸਦੇ ਰਹੇ। ਆਪਾਂ ਨੂੰ ਕੋਈ ਦੋ ਬੋਲ ਉਸਤਤ ਦੇ ਕਹਿ ਦੇ ਤੇ ਆਪਾਂ ਖੁਸ਼ ਹੋ ਜਾਈਦਾ, ਜੇ ਕਿਸੇ ਨੇ ਦੋ ਮਾੜੇ ਕਹਿ ਤੇ ਤੇ ਆਪਾਂ ਨਾਰਾਜ਼ ਹੋ ਜਾਣਾ, ਆਪਾਂ ਅਜੇ ਛੋਟੇ ਆ। ਸੋ ਬਹੁਤ ਬਹੁਤ ਧੰਨਵਾਦ ਜੀ ਗੁਰੂ ਕੀਆਂ ਸੰਗਤਾਂ ਦਾ। ਤੇ ਆ ਅਸੀਸਾਂ ਦੀ ਬਖਸ਼ਿਸ਼ ਦੇ ਖਜ਼ਾਨੇ ਮਹਾਂਪੁਰਖ ਬਾਬਾ ਲੀਡਰ ਸਿੰਘ ਸਾਹਿਬ ਜੀ, ਜੋ ਪਾਵਨਾ ਪਿਆਰ ਆਪ ਸੰਗਤਾਂ ਮਾਣਦੇ, ਬਾਬਾ ਅਮਰੀਕ ਸਿੰਘ ਸਾਹਿਬ ਜੀ, ਬਹੁਤ ਪਿਆਰ ਵਾਲੀਆਂ ਆਤਮਾ, ਬਾਬਾ ਮਹਾਤਮਾ ਮੁਨੀ ਜੀ, ਬਾਬਾ ਸ਼ਮਸ਼ੇਰ ਸਿੰਘ ਜੀ, ਬੇਅੰਤ ਸਾਧੂ ਜਨ, ਗੁਰੂ ਕੀਆਂ ਨਿਹੰਗ ਸਿੰਘ ਫੌਜਾਂ, ਸਾਰਿਆਂ ਦੀ ਦਾਸ ਹਾਜ਼ਰੀ ਲਵਾਉਂਦਾ ਹੋਇਆ ਆਪਣੀਆਂ ਭੁੱਲਾਂ ਝੋਲੀ ਚ ਪਵਾ ਕੇ ਤੁਹਾਡੇ ਤੋਂ ਅਸੀਸਾਂ ਮੰਗਦੇ ਆ ਸਾਰੀ ਸੰਗਤ, ਕਿਉਂਕਿ 4 ਕੁ ਮਿੰਟ ਤੇ ਮੈਂ ਆਪ ਜੀ ਦੇ ਵੱਧ ਲਏ ਆ, ਇਹ ਖਿਮਾ, ਕਿਉਂਕਿ ਸਾਰੇ ਜਥੇ ਸਤਿਕਾਰਯੋਗ ਹੈ ਤੇ ਸਾਰੇ ਆਸ ਲੈ ਕੇ ਆਏ ਹੁੰਦੇ ਆ। ਸੋ ਸਾਰੀ ਸੰਗਤ ਕਿਰਪਾ ਕਰਿਓ, ਭਾਵਨਾ ਦੇ ਨਾਲ ਪੜ੍ਹਦੇ ਹੁਣ। ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ ਕੇ ਕੰਤ ਤਿਨਾ ਕੈ ਪਾਸ, ਕੰਤ ਤਿਨਾ ਕੈ ਪਾਸ, ਕੰਤ ਉਹ ਰੂਹਾਂ ਕਿੱਥੇ ਵਸਦੀਆਂ ਓ, ਰੂਹਾਂ ਕਿੱਥੇ ਵਸਦੀਆਂ। ਸਾਰੀ ਸੰਗਤ ਪੜ੍ਹੋ ਭਾਈ। ਜੋ ਰੱਬ ਦਾ ਰਸਤਾ ਦੱਸਦੀਆਂ, ਜੋ ਰੱਬ ਦਾ ਰਸਤਾ ਦੱਸਦੀਆਂ। ਉਹ ਰੂਹਾਂ ਕਿੱਥੇ ਵਸਦੀਆਂ ਓ, ਰੂਹਾਂ ਕਿੱਥੇ ਵਸਦੀਆਂ ਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ, ਸਤਿਕਾਰ ਹੈ ਗਿਆਨੀ ਸੁਖਦੇਵ ਸਿੰਘ ਜੀ ਡੱਲਾ, ਕਥਾਵਾਚਕ। ਆਪ ਸੰਗਤਾਂ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾ ਕੇ ਗਏ ਹਨ। ਅਗਲੀ ਬੇਨਤੀ ਦਾਸ ਕਰੇ ਗਿਆਨੀ ਗੁਰਿੰਦਰਪਾਲ ਸਿੰਘ ਜੀ ਬੈਂਕਾ, ਗਿਆਨੀ ਭਗਵੰਤ ਭਗਵਾਨ ਸਿੰਘ ਜੀ ਸੂਰਵਿੰਡ, ਕਵੀਸ਼ਰ ਜਥਾ ਠੀਕ 12:45 ਵਜੇ ਤੱਕ, 12:45 ਤੱਕ ਦੇ ਸਮੇਂ ਤੱਕ ਆਪ ਸੰਗਤਾਂ ਦੇ ਨਾਲ ਹਾਜ਼ਰੀ ਭਰਨਗੇ। ਸੰਗਤਾਂ ਦੇ ਨਾਲ ਹਾਜ਼ਰੀ ਭਰ ਰਹੇ ਹਨ ਬਾਬਾ ਬਲਬੀਰ ਸਿੰਘ ਜੀ ਰਾਜਸਥਾਨੀ, ਨਿਹੰਗ ਸਿੰਘ ਫੌਜਾਂ, ਬਾਬਾ ਬਲਦੇਵ ਕ੍ਰਿਸ਼ਨ ਸਿੰਘ ਜੀ ਗੱਲਾਂ।